ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਚੰਡੀਗੜ੍ਹ ਵਿਖੇ ਇੰਡੀਆ ਟੂਡੇ ਗਰੁੱਪ ਦੇ ਐਡੀਟਰ ਰਣਜੀਤ ਸਹਾਇ ਦੀ ਪੁਸਤਕ "ਦਾ ਸਿੱਖਸ ਆਵਰ ਹੀਰੋਜ਼ ਐਂਡ ਪਰਾਈਡ ਆਫ ਇੰਡੀਆ" ਰਿਲੀਜ਼ ਕੀਤੀ ਗਈ। ਇਸ ਮੌਕੇ ਵਿਸ਼ੇਸ਼ ਮਹਿਮਾਨ ਦੇ ਤੌਰ ਉੱਤੇ ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਅਤੇ ਪ੍ਰਿਤਪਾਲ ਸਿੰਘ ਪੰਨੂ ਨੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਦੁਨੀਆ ਵਿੱਚ ਉਦਮੀ ਸਿੱਖਾਂ ਦੀ ਪਹਿਚਾਣ ਸੰਬੰਧੀ ਹਾਜ਼ਰੀਨ ਨਾਲ ਵਿਚਾਰ ਚਰਚਾ ਕੀਤੀ। ਇਸ ਮੌਕੇ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਕਿਹਾ ਕਿ ਇਸ ਸ਼ਾਨਦਾਰ ਸਮਾਰੋਹ ਵਿੱਚ ਵੱਖ ਵੱਖ ਖੇਤਰਾਂ ਵਿੱਚ ਨਾਮਣਾ ਖੱਟਣ ਵਾਲੇ ਸਿੱਖਾਂ ਨੂੰ ਇਕੱਤਰ ਕਰਨਾ ਸ਼ਲਾਘਾਯੋਗ ਹੈ। ਉਹਨੇ ਕਿਹਾ ਕਿ ਸਿੱਖ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਅਰਦਾਸ ਕਰਦਾ ਹੈ ਤੇ ਸਰਬੱਤ ਦਾ ਭਲਾ ਮੰਗਦਾ ਹੈ। ਉਹਨਾਂ ਕਿਹਾ ਕਿ ਸਿੱਖਾਂ ਨੂੰ ਸਤਿਗੁਰੂ ਨੇ ਗੁਰਬਾਣੀ ਵਿੱਚੋਂ ਜੋ ਅਦੁੱਤੀ ਸ਼ਕਤੀ ਦਿੱਤੀ ਹੈ, ਉਹ ਇੰਨੀ ਸ਼ਕਤੀਸ਼ਾਲੀ ਹੈ ਕਿ ਸਿੱਖ ਗਿਆਨਵਾਨ, ਬੁੱਧੀਵਾਨ ਅਤੇ ਨੇਕ ਇਨਸਾਨ ਬਣਦਾ ਹੈ ਅਤੇ ਨੇਕ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਜਿਸ ਕੰਮ ਨੂੰ ਵੀ ਹੱਥ ਪਾਏਗਾ, ਉਹ ਸਫਲ ਹੋਵੇਗਾ।
ਇੰਡੀਆ ਟੁਡੇ ਵੱਲੋਂ ਅੱਜ ਜਦੋਂ ਕਾਫੀ ਟੇਬਲ ਬੁੱਕ ਲਾਂਚ ਕੀਤੀ ਜਾ ਰਹੀ ਹੈ ਔਰ ਇਸ ਸਬਜੈਕਟ ਉੱਤੇ ਕੀਤੀ ਜਾ ਰਹੀ ਹੈ ਕਿ ਸਿੱਖ ਹੀਰੋਜ਼ ਪ੍ਰਾਈਡ ਆਫ ਇੰਡੀਆ, ਇਹ ਸਾਡੇ ਸਾਰਿਆਂ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਹਿੰਦੁਸਤਾਨ ਦਾ ਇੰਨਾ ਵੱਡਾ ਮੈਗਜ਼ੀਨ ਔਰ ਮੀਡੀਆ ਗਰੁੱਪ ਸਿੱਖਾਂ ਨੂੰ ਭਾਰਤ ਦਾ ਮਾਣ ਕਹਿ ਕੇ, ਸਨਮਾਨ ਦੇ ਕੇ, ਸਿੱਖ ਹੀਰੋਜ਼ ਨੂੰ ਚੁਣ ਚੁਣ ਕੇ ਸਾਰੇ ਇੰਡੀਆ ਚੋਂ ਲੱਭ ਕੇ ਅੱਜ ਇੱਥੇ ਇਸ ਸ਼ਾਨਦਾਰ ਸਮਾਰੋਹ ਦਾ ਆਯੋਜਨ ਕੀਤਾ ਹੈ। ਸਿੱਖ ਧਰਮ ਬਖਸ਼ਿਸ਼ ਦਾ ਧਰਮ ਹੈ ਅਤੇ ਸਿੱਖੀ ਦੀ ਬੁਨਿਆਦ ਸਰਬੱਤ ਦੇ ਭਲੇ ਉੱਤੇ ਰੱਖੀ ਗਈ ਹੈ, ਕਿਉਂਕਿ ਮੂਲ ਮੰਤਰ ਵਿੱਚ ਹੀ ਗੁਰੂ ਨਾਨਕ ਸਾਹਿਬ ਨੇ ਸਾਨੂੰ ਜੋ ਗੁੜ੍ਹਤੀ ਦਿੱਤੀ ਸੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੋ ਸਿੱਖ ਹਮੇਸ਼ਾ ਹਮੇਸ਼ਾ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਪ੍ਰੇਅਰ ਕਰਦਾ, ਅਰਦਾਸ ਕਰਦਾ ਕਿ ਹੇ ਵਾਹਿਗੁਰੂ, ਤੇਰੇ ਤੇ ਓਟ ਰੱਖ ਕੇ, ਆਸਰਾ ਲੈ ਕੇ ਇਹ ਮੈਂ ਬਿਜ਼ਨਸ ਸ਼ੁਰੂ ਕਰਨ ਲੱਗਿਆ, ਇਹ ਮੈਂ ਕੰਮ ਕਰਨ ਲੱਗਿਆ ਤੇ ਮੈਨੂੰ ਕਾਮਯਾਬੀ ਦੇਈਂ। ਅਤੇ ਨਾਲ ਹੀ ਅਰਦਾਸ ਕਰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਤੱਕ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਸਿੱਖ ਨੂੰ ਵੰਡ ਛਕਣ ਦੀ, ਨਾਮ ਜਪਣ ਦੀ, ਕਿਰਤ ਕਰਨ ਦੀ ਪ੍ਰੇਰਣਾ ਦਿੱਤੀ ਗਈ ਹੈ। ਉਦਮ ਕਰਿੰਦਿਆਂ ਜੀਉ ਤੂੰ, ਕਮਾਉਂਦਿਆਂ ਸੁਖ ਪੁੰਚ।
ਤੋ ਸਤਿਗੁਰੂ ਦਸਮ ਪਾਤਸ਼ਾਹ ਨੇ ਵੀ ਸਿੱਖਾਂ ਨੂੰ ਇਹ ਹੁਕਮ ਦਿੱਤਾ ਸੀ ਕਿ ਦਸ ਨਖ ਕਰ ਜੋ ਕਾਰ ਕਮਾਵੈ, ਤਾਂ ਤੇ ਜੋ ਧਨ ਘਰ ਮੇ ਆਵੈ, ਤਿਸ ਤੇ ਗੁਰੂ ਦਸੋਂਧ ਜੋ ਦੇਈ, ਸਿੰਘ ਸੋ ਯਸ਼ ਵੋ ਜਗ ਮੈਂ ਲਈ। ਕਿ ਹਰ ਸਿੱਖ ਨੂੰ ਹੁਕਮ ਹੈ ਕਿ ਆਪਣੀ ਦਸਾਂ ਨਹੁੰਆਂ ਦੀ ਕਮਾਈ ਵਿੱਚੋਂ ਤੁਸੀਂ ਦਸ ਪਰਸੈਂਟ ਜੋ ਹੈ ਉਹ ਤੁਸੀਂ ਗਰੀਬਾਂ ਦੇ, ਲੋੜਵੰਦਾਂ ਦੇ ਭਲੇ ਲਈ ਖਰਚ ਕਰਨਾ ਹੈ, ਜਿਸ ਨਾਲ ਜਿਹੜੇ ਲੋਕ ਉਹਨਾਂ ਕੋਲ ਕੰਮ ਕਰਦੇ ਹਨ, ਉਹਨਾਂ ਦੀ ਵੈਲਫੇਅਰ ਦੀ ਜ਼ਿੰਮੇਵਾਰੀ ਤਾਂ ਸਿੱਖ ਉਸੇ ਦਿਨ ਲੈ ਲੈਂਦਾ ਹੈ ਜਦੋਂ ਉਹਨਾਂ ਨੂੰ ਇੰਪਲਾਈ ਕਰਦਾ ਹੈ। ਇਸ ਕਰਕੇ ਦੁਨੀਆ ਦੇ ਵਿੱਚ ਸਿੱਖਾਂ ਨੂੰ ਸਭ ਤੋਂ ਵਧੀਆ ਇੰਪਲਾਇਰ ਵੀ ਮੰਨਿਆ ਗਿਆ ਹੈ। ਇਹ ਬਹੁਤ ਵੱਡੀ ਗੱਲ ਹੈ ਕਿ ਸਿੱਖਾਂ ਨੂੰ ਸਤਿਗੁਰੂ ਨੇ ਜੋ ਅਦੁੱਤੀ ਸ਼ਕਤੀ ਦਿੱਤੀ ਹੈ ਗੁਰਬਾਣੀ ਦੇ ਵਿੱਚੋਂ, ਅਰਦਾਸ ਦੇ ਵਿੱਚੋਂ, ਉਹ ਇਤਨੀ ਸ਼ਕਤੀਸ਼ਾਲੀ ਹੁੰਦੀ ਹੈ ਕਿ ਸਿੱਖ ਗਿਆਨਵਾਨ ਬਣ ਜਾਂਦਾ ਹੈ, ਬੁੱਧੀਵਾਨ ਬਣ ਜਾਂਦਾ ਹੈ, ਨੀਤੀਵਾਨ ਔਰ ਸ਼ਕਤੀਵਾਨ ਬਣ ਜਾਂਦਾ ਹੈ। ਔਰ ਉਸ ਤੋਂ ਬਾਅਦ ਨੇਕ ਇਨਸਾਨ। ਨੇਕ ਇਨਸਾਨ ਜਿਹੜੇ ਵੀ ਕੰਮ ਨੂੰ ਹੱਥ ਪਾਏਗਾ, ਉਹ ਸਫਲ ਹੋਏਗਾ। ਇਸ ਲਈ ਚੰਗੀ ਨੀਅਤ ਦੇ ਨਾਲ ਕੰਮ ਕਰਨਾ ਸਾਨੂੰ ਇਹ ਸਾਡੇ ਗੁਰੂ ਨੇ ਗੁੜ੍ਹਤੀ ਦਿੱਤੀ ਹੈ।